ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਬਾਈ ਕੋਲੇ 7 ਵੱਛੀਆਂ ਨੇ ਇਸ ਟਾਈਮ। ਵੱਛੀਆਂ ਤਾਂ ਬਾਈ ਕੋਲੇ ਜ਼ਿਆਦੇ ਵੀ ਸੀਗੀਆਂ ਬਈ, ਉਹ ਸੇਲ ਹੋ ਗਈਆਂ। ਬਾਕੀ ਦੀ ਡਿਟੇਲ ਆ ਜਿਹੜੀ ਬਾਈ ਤੋਂ ਪੁੱਛਾਂਗੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੋਵੇ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਧਰਮਿੰਦਰ, ਕਿੰਨੀਆਂ ਵੱਛੀਆਂ ਸੀ ਫਿਰ ਟੋਟਲ?
ਬਾਈ ਚੜ੍ਹਦੀ ਕਲਾ ਜੀ। ਆਪਣੇ ਕੋਲੇ ਵੀਰੇ ਟੋਟਲ 19 ਨਗ ਸੀਗੇ ਜੀ।
19 ਨਗ ਸੀ।
ਹਾਂਜੀ, 2 ਇੱਕ ਥਾਂ ਚਲੇ ਗਏ ਜੀ ਤੇ 4 ਇੱਕ ਥਾਂ ਭੇਜਤੇ ਆਪਾਂ, ਤੇ 6 ਜਿਹੜੇ ਆਪਣੇ ਜੇ ਖੜੇ ਹੈਗੇ ਉਹ ਜਾਣੇ ਆ ਜੀ ਆਪਣੇ 18 RB ਦੇ ਵਿੱਚ।
ਠੀਕ ਆ, ਠੀਕ ਆ, 18 ਰੁਪਏ ਚ।
ਹਾਂਜੀ ਹਾਂਜੀ, ਉਹ 6 ਅੱਜ ਬਸ ਐ ਮੰਨ ਕੇ ਚਲੋ ਵੀ ਰਾਤ ਨੂੰ ਲੋਡ ਕਰਾਂਗੇ 2 ਵਜੇ ਤਕਰੀਬਨ।
ਠੀਕ ਆ, ਜਿਹੜੀਆਂ ਆ ਖੜੀਆਂ ਨੇ ਹਨਾ।
ਹਾਂਜੀ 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 ਬਾਈ।
ਠੀਕ ਆ ਬਈ, ਇਹ ਨਗ ਜਿਹੜੇ ਸਾਰੇ ਬਈ ਸੇਲ ਹੋ ਗਏ, ਠੀਕ ਆ ਕਿ ਨਹੀਂ? 19 ਨਗ ਸੀਗੇ ਟੋਟਲ ਤੇ 7 ਨਗਾਂ ਦੀ ਜਿਹੜੀ ਵੀਡੀਓ ਆਪਾਂ ਕਵਰ ਕਰਾਂਗੇ।
ਹਾਂਜੀ ਹਾਂਜੀ ਬਾਈ। ਹਾਂ ਬਾਈ, 7 ਨਗ ਰਹਿ ਗਏ। ਜਿਵੇਂ ਕਹਿੰਦੇ ਵੀ ਰਿਕਾਰਡ ਇਹਨਾਂ ਦਾ ਜਿਹੜਾ ਦੂਜੀ ਤੇ 2 ਤੇ 3 ਜਨਰੇਸ਼ਨਾਂ ਦਾ ਪਿਆਗਾ।
ਹੂੰ ਓਕੇ, ਠੀਕ ਆ।
ਹਾਂਜੀ, ਕੁਆਲਿਟੀ ਵੀ ਪੂਰੀ ਟੌਪ ਆ ਗਈ ਆਪਣੇ ਕੋਲੇ ਬੱਚਿਆਂ ਦੀ, ਦੰਦੋਂ ਵੀ ਖੀਰੀਆਂ, ਕੱਦ ਕਾਠ ਵੀ ਫੁੱਲ ਆ।
ਹੂੰ ਹੂੰ ਠੀਕ ਆ।
ਤੇ ਬਾਇਓਡਾਟਾ ਮੰਨ ਕੇ ਚੱਲ ਡਾਕਟਰ, ਜਰਸੀਆਂ ਦਾ ਹੈਗਾ 28 ਤੋਂ 30 32 ਕਿਲੋ ਦਾ ਦੁੱਧ ਦਾ ਜਿਹੜਾ ਮਿਲਕ ਰਿਕਾਰਡ ਆ, ਤੇ ਜਿਹੜੀਆਂ ਆਪਣੇ ਕੋਲੇ HF ਨੇਗੀਆਂ, HF ਦਾ ਹੈਗਾ ਆਪਣਾ 40 ਤੋਂ ਪਲੱਸ ਮਿਲਕ ਰਿਕਾਰਡ।
ਹੂੰ ਹੂੰ 40 ਤੋਂ ਪਲੱਸ ਆ।
ਹਾਂਜੀ,
ਠੀਕ ਆ ਬਾਈ, ਬਹੁਤ ਚੰਗਾ ਰਿਕਾਰਡ ਆ ਬਾਈ, ਚੰਗੀਆਂ ਨੇ ਵੱਛੀਆਂ, ਨਾਮ ਤੇ ਐਡਰੈਸ ਪਊਗਾ।
ਤੇ ਬਾਕੀ ਆ ਦੇਖ ਲਓ ਹੁਣ ਤੁਸੀਂ ਕੁਆਲਿਟੀ ਖੜੀ ਸਾਹਮਣੇ ਤੁਹਾਡੇ ਜਰਸੀ ਦੀ।
ਕੁਆਲਿਟੀ ਬਾਈ ਫੁੱਲ ਬਰੀਡ ਆ।
ਨਾਮ ਬਾਈ ਧਰਮਿੰਦਰ, ਪਿੰਡ ਸੰਧੂ ਕਲਾਂ, ਸੰਧੂ ਡੇਅਰੀ ਫਾਰਮ ਆਪਣਾ, ਤੇ ਜ਼ਿਲ੍ਹਾ ਬਰਨਾਲੇ ਤੇ ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈਗੀ।
ਠੀਕ ਆ ਬਾਈ,
ਮੋਬਾਈਲ ਨੰਬਰ ਆਪਣਾ 6280218644। ਤੇ ਜੇ ਕੋਈ ਵੀਰ ਆਪਣਾ ਬਰਨਾਲੇ ਵਾਲੀ ਸਾਈਡ ਤੋਂ ਆਉਂਦਾ ਤਾਂ ਆਪਣਾ ਭਦੌੜ ਆ ਗਿਆ ਨੇੜੇ, ਤੇ ਜੇ ਕੋਈ ਬਠਿੰਡੇ ਵਾਲੀ ਸਾਈਡ ਤੋਂ ਆਉਂਦਾ ਤਾਂ ਆਪਣੇ ਤਪਾ ਆ ਗਿਆ ਨੇੜੇ।
ਠੀਕ ਆ ਬਾਈ। ਬਾਈ ਪਹਿਲਾਂ ਜਰਸੀ ਦੀ ਵੀ ਗੱਲ ਕਰਦੇ ਹਾਂ, ਕਿੰਨੀ ਕੁ ਉਮਰ ਹੈ ਇਹਦੀ?
ਦੰਦੋਂ ਡਾਕਟਰ ਖੀਰੀ ਆ, ਫੁੱਲ ਕੁਆਲਿਟੀ ਆ।
ਹੂੰ ਹੂੰ
ਬਾਕੀ ਵੱਛੀ ਦਾ ਇਹ ਵੀ ਨਹੀਂ ਕੋਈ ਚੱਕਰ, ਆਪਾਂ ਦੰਦ ਪੱਟ ਦਿਆਂਗੇ ਅਲੱਗ ਉਹ ਨਹੀਂ ਵੱਡੀ ਬੁੱਢੀ ਆ।
ਠੀਕ ਆ। ਦੰਦ ਆ ਬਾਈ ਕਹਿੰਦਾ ਜਿਹੜੇ ਪੱਟ ਕੇ ਦਿਖਾਣੇ, ਸਮੀ ਪਲੀ ਰਾਜੀ।
ਲੈ ਕੁਆਲਿਟੀ ਟੌਪ ਆ ਜਮਾ, ਕਰੇਜ ਬੁੱਲ ਦੀ ਵੱਛੀ ਹੈਗੀ ਇਹ।
ਕਿਆ ਬਾਤ ਆ ਬਾਈ। ਕੁਆਲਿਟੀ ਟੌਪ ਆ। ਓਕੇ।
ਹਾਂਜੀ, ਥਣ ਥੱਲੇ 4, ਜਾਨ ਜਾਂਦ ਨਿੱਗਰ ਪੂਰੀ ਫੁੱਲ ਆ ਗਈ।
ਤੋਰਾ ਤਾਰਾ ਦੇਖੋ ਬੱਚੀ।
ਜੱਗ ਦਾ ਇਹਦੇ ਸੀਮਨ ਲੱਗਿਆ ਹੈਗਾ ਤੇ 24 ਦਿਨ ਹੋ ਗਏ ਇਹਦੇ ਸੀਮਨ ਲੱਗੇ ਨੂੰ।
ਹੂੰ ਹੂੰ 24 ਦਿਨ ਹੋ ਗਏ ਸੀਮਨ ਲੱਗੇ।
ਹਾਂ, ਤੇ ਡਾਕਟਰ ਝੋਲੀ ਝੂਲੀ ਤੇ ਬੋਦੀ ਬੂਦੀ ਵੱਛੀ ਦੇ,
ਝੋਲੀ ਦਿਖਾਵਾਂਗੇ ਜ਼ਰੂਰ। ਫੇਸ ਦੇਖੋ, ਫੇਸ ਦੀ ਜਿਹੜੀ ਬਿਊਟੀ ਹੈ ਕਮਾਲ ਆ।
ਤੇ ਕੁਆਲਿਟੀ ਦੇਖੋ ਵੱਛੀ ਦੀ,
ਅਸਲ ਨਾ ਵੱਛੀ ਫੇਸ ਤੋਂ ਹੀ ਪਤਾ ਲੱਗ ਜਾਂਦੀ ਹੈ, ਫੇਸ ਤੋਂ ਜੱਜਮੈਂਟ ਹੋ ਜਾਂਦੀ ਹੈ।
ਜਾਨ ਜਿੰਦ ਨਿੱਗਰ ਨੁੱਗਰ ਪੂਰੀ ਫੁੱਲ ਹੈ।
ਹਾਂ, ਰਾਜੀ ਸਮੇਂ ਪਲੀ ਤੇ ਵਾਲ ਦੇਖੋ, ਅਡਰ ਦੇ ਜਿਹੜੇ ਵਾਲ ਆ ਬਈ ਹੋਣੇ ਚ ਦੇਖੋ।
ਥਣ ਚਾਰ ਹੀ ਹੋਣਗੇ ਡਾਕਟਰ, ਸਾਰੇ ਜਾਨਵਰਾਂ ਦੇ ਨਿਸ਼ਾਨ ਵੀ ਨਹੀਂ ਹੋਣਾ ਪੰਜਵੇਂ ਦਾ। ਜੇ ਕਿਸੇ ਦੇ ਪੰਜਵੇਂ ਦਾ ਨਿਸ਼ਾਨ ਹੋਵੇ, ਚਾਹੇ ਕੋਈ ਬੰਦਾ ਆਪਣੇ ਤੋਂ ਆਨਲਾਈਨ ਖਰੀਦਦਾ ਤੇ ਗੱਡੀ 'ਚ ਹੀ ਵਾਪਸ ਭੇਜ ਦੇ ਆਪਣੀ, ਆਪਣੀ ਘਰ ਤੱਕ ਦੀ ਅਗਲੇ ਦੇ ਗਾਰੰਟੀ ਹੋਈ ਨਹੀਂ।
ਹੂੰ ਹੂੰ ਠੀਕ ਆ ਬਾਈ। ਤੇ ਵੀਰੇ ਇੱਕ ਸੱਚ ਗਿਫਟ ਵੀ ਦੇਣਾ ਹਨਾ, ਇੱਕ ਬੱਚੀ ਫ੍ਰੀ ਦੇਣੀ।
ਹਾਂ ਬਾਈ, ਆਪਣਾ 6 ਵੱਛੀਆਂ ਦੇ ਨਾਲ 7ਵੀਂ ਵੱਛੀ ਆਪਾਂ ਗਿਫਟ ਦੇਣੀ ਹੈਗੀ ਜੇ ਕੋਈ ਪੂਰੇ ਦਾ ਪੂਰਾ ਲਾਟ ਖਰੀਦਦਾ।
6 ਟੋਟਲ 7 ਵੱਛੀਆਂ ਨੇ, 6 ਵੱਛੀਆਂ ਦੇ ਰੁਪਈਏ ਲਊ ਬਾਈ ਤੇ ਇੱਕ ਵੱਛੀ ਜਿਹੜੀ ਬਿਲਕੁਲ ਫ੍ਰੀ ਦੇਊਗਾ ਬਾਈ।
ਮੁੱਲ ਕੀ ਰਹੂਗਾ?
ਮੁੱਲ ਡਾਕਟਰ 1,90,000 ਰੁਪਿਆ ਗਾ ਪੂਰੇ ਲੋਟ ਦਾ।
ਠੀਕ ਆ।
ਸੱਤਵੀਂ ਵੱਛੀ ਇਹਨਾਂ ਦੇ ਵਿੱਚ ਫ੍ਰੀ ਹੈਗੀ ਤੇ ਡਿਲੀਵਰੀ ਆਪਣੀ ਜਿਹੜੀ 100 ਕਿਲੋਮੀਟਰ ਦੀ ਫ੍ਰੀ ਹੈਗੀ।
ਠੀਕ ਆ ਬਾਈ।
ਹਾਂਜੀ,
100 ਕਿਲੋਮੀਟਰ ਦਾ ਜਿਹੜਾ ਕਿਰਾਇਆ ਬਾਈ ਫਰੀ ਆ।
ਤੇ ਦੇਣੇ ਵੀ ਆਪਾਂ ਜਿਵੇਂ ਕਹਿੰਦੇ ਡਾਇਮੰਡ ਪੀਸ ਹੀ ਆ ਜਮਾ।
ਡਾਇਮੰਡ ਪੀਸ ਹੀ ਆ। ਪਹਿਲਾ ਡਾਇਮੰਡ ਪੀਸ ਤਾਂ ਤੁਹਾਨੂੰ ਬਾਈ ਦਿਖਾਤਾ ਹਨਾ। ਫੁੱਲ ਰਾਜੀ ਸਮੀ ਪਲੀ ਕੱਦ, ਮਾਂ ਦਾ ਦੁੱਧ ਬਾਈ ਕਿੰਨਾ ਗਾ?
ਮਾਂ ਦਾ ਦੁੱਧ ਡਾਕਟਰ ਦਾ 32 ਕਿਲੋ ਹੈ ਜੀ।
32 ਲੀਟਰ ਮਾਂ ਦਾ ਦੁੱਧ ਆ ਬਾਈ।
ਹਾਂਜੀ,
ਕਿਸੇ ਪਾਸੋਂ ਵੱਛੀ 'ਚ ਕੋਈ ਘਾਟ ਨਹੀਂ, ਟੀਕੇ ਦੇ ਵੀ 100% ਕਾਬਲ ਹੀ ਆ। ਅੱਗੇ ਵੀਰੇ 2 ਨੰਬਰ ਤੇ ਝੋਲੀ ਕਮਾਲ।
ਅੱਗੇ ਆ ਗਈ ਬਾਈ HF ਦੀ ਵੱਛੀ, ਤੇ ਵੱਛੀ ਆਪਾਂ ਦਿਖਾਉਣੇ ਆ ਤੁਹਾਨੂੰ, ਕਿਆ ਬਾਤਾਂ ਹੀ ਆ ਵੀ।
ਕਿਆ ਬਾਤਾਂ ਹੀ ਆ ਬਾਈ, ਮੈਂ ਕਹਿੰਦਾ ਡਾਇਮੰਡ ਪੀਸ ਆ ਹਨਾ ਬਾਈ, ਇੱਕ ਤੋਂ ਇੱਕ ਵੱਧ ਕੇ ਆਊਗੀ ਬਾਈ। ਫੇਸ ਦੇਖੋ ਕਰਮ ਵਾਲੀ ਦਾ।
ਮੈਂ ਕਿਹਾ ਬਾਈ ਜਾਨ ਜਾਂਦ ਵੱਛੀ ਦੀ ਬਿਊਟੀ ਦੇਖਿਓ ਤੁਸੀਂ,
ਬਿਊਟੀ ਚੈੱਕ ਕਰ ਲਓ ਬਾਈ, ਫੇਸ ਬੜਾ ਚੰਗਾ, ਤੋਰਾ ਤਾਰਾ ਲਾ, ਅਸਲ ਬਰੀਡ ਆ, ਸਹੀ ਗੱਲ ਆ।
ਜਿਹਨੂੰ ਕਹਿ ਦਿੰਦੇ ਅਸਲ ਬਰੀਡ ਆ ਬਾਈ ਇਹ। ਪਿਓਰ ABS ਦੇ ਬਰੂਟ ਬੁੱਲ ਦੀ ਵੱਛੀ ਆ, ਤੇ ਥੱਲੇ ਝੋਲੀ ਝੋਲੀ ਦੇਖਿਓ ਤੁਸੀਂ ਇਹਨੂੰ।
ਝੋਲੀ ਤਾਂ ਬਾਈ ਮੈਂ ਕਹਿੰਦਾ ਜਿਵੇਂ ਗੱਭਣ ਨਹੀਂ ਹੁੰਦੀ ਐ ਝੋਲੀ ਦਿਖਾਉ।
ਇਹਦੇ 35-36 ਦਿਨ ਹੋ ਗਏ ਟੀਕਾ ਲੱਗੇ ਨੂੰ।
ਅੱਛਾ।
ਹਾਂਜੀ,
35 ਤੋਂ 36 ਦਿਨ ਬਾਈ ਦੱਸਦਾ ਹੋ ਗਏ ਸੀਮਨ ਲੱਗੇ ਨੂੰ। ਫੇਸ ਬੜਾ ਚੰਗਾ, ਫੇਸ ਬਿਊਟੀ ਦੇਖਿਓ ਬਾਈ।
ਵੱਛੀ ਦੀ ਜਾਨ ਜਿੰਦ ਕੁਆਲਿਟੀ ਬਿਊਟੀ ਦੇਖਿਓ ਵੱਛੀ ਦੇ ਵਿੱਚ
ਖੜਨੀ ਖੁੜਨੀ ਦੇਖੋ ਯਾਰ ਵੱਛੀ ਦੀ, ਕਿਆ ਬਾਤ ਆ ਹਨਾ।
ਬਾਈ, ਜਿਵੇਂ ਕਹਿੰਦੇ ਪਿਓਰ ਫਾਰਮ ਦੀ ਸ਼ਾਨ ਆ ਗਈ ਵੱਛੀ।
ਸਹੀ ਗੱਲ ਆ ਬਾਈ।
ਵੱਛੀ ਦੀ ਜਾਨ ਜਿੰਦ, ਵੱਛੀ ਦਾ ਤੋਰਾ ਤੇ ਫੁੱਲ ਕੁਆਲਿਟੀ ਆ।
ਜੇ ਬਾਈ ਫਾਰਮ ਦੀ ਸ਼ੁਰੂਆਤ ਹੋ ਜੇ ਹਨਾ ਚੰਗੇ ਜੇ ਬੱਚਿਆਂ ਤੋਂ ਹਨਾ, ਤਾਂ ਫਾਰਮ ਆ ਜਿਹੜਾ ਕਿਤੇ ਦੀ ਕਿਤੇ ਜਾ ਸਕਦਾ ਹਨਾ।
ਹਾਂ ਬਾਈ ਹਾਂ, ਹਾਂ ਵਧੀਆ ਸਕਸੈਸ ਹੋ ਜਾਂਦਾ ਇਹੋ ਜਿਹੇ ਚੰਗੇ ਬੱਚਿਆਂ ਤੋਂ ਸ਼ੁਰੂਆਤ ਕਰਦਾ ਕੋਈ ਬੰਦਾ।
ਸਹੀ ਗੱਲ ਆ। ਹੁਣ ਇਹ ਖੁਦ ਚੰਗੀ ਆ ਬਾਈ, ਬੱਚੇ ਬਹੁਤ ਚੰਗੇ ਪਾਊ।
ਹਾਂ ਬਾਈ ਹਾਂ,
ਅੱਗੇ ਚੰਗੇ ਸੀਮਨ ਤੋਂ ਹੀ ਗੱਭਣ ਕਰਵਾਈ ਹੋਊ ਨਾ ਵੀਰੇ।
ਹਾਂ ਬਾਈ ਆਪਣੇ ਕੋਲੇ ਡਿਟੇਲ ਲਿਖੀ ਹੋਈ ਹੈਗੀ, ਜਿਹੜਾ ਸੀਮਨ ਇਹਦੇ ਲੱਗਿਆ ਲੱਗਿਆ ਸਿਕਸੜ ਹੈਗਾ, ਰਹਿਣੀ ਨਾ ਰਹਿਣੀ ਅਗਲੇ ਦੇ ਕਰਮ ਆਗੇ ਹਨਾ।
ਅੱਛਾ।
ਤੇ 35-36 ਦਿਨ ਹੋ ਗਏ ਇਹਦੇ AI ਹੋਈ ਨੂੰ।
35 ਤੋਂ 36 ਦਿਨ ਹੋ ਗਏ ਬਾਈ ਕਹਿੰਦਾ ਠੀਕ ਆ। ਪਰ ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ, ਗੁਲਾਬੀ ਆ ਨਾਸਾਂ ਬਾਈ, ਤੇ ਵਰੀਡ ਵਾਲੀ ਦੀ ਜਿਹੜੀ ਨਿਸ਼ਾਨੀ, ਝੋਲੀ ਦਿਖਾ ਵੀ ਦੇਵਾਂਗੇ, ਪੱਧਰ ਪੁੱਧਰ ਰਾਜੀ ਰੂਜੀ ਫੁੱਲ ਆ।
ਬਾਕੀ ਡਾਕਟਰ ਜਾਨ ਜਾਂਦਾ ਤੇ ਥੱਲੇ ਝੋਲੀ ਝੂਲੀ ਦਾ ਤਾਂ ਲੇਖਾ ਹੀ ਕੋਈ ਨਹੀਂ ਵੱਛੀ ਦੇ।
ਟੀਕਾ ਭਰਾਇਆ ਵਾ ਵੀ ਆ, ਟੀਕੇ ਦੇ ਫੁੱਲ ਕਾਬਲ ਆ, ਇਹ ਨਹੀਂ ਹੈਗਾ ਵੀ ਟੀਕੇ ਦੇ ਕਾਬਲ ਨਹੀਂ, ਟੀਕਾ ਭਰਾਤਾ ਹਨਾ ਵੀਰੇ। ਤੋਰਾ ਤਾਰਾ ਕਮਾਲ।
ਜੇ ਕਿਸੇ ਨੇ ਕੱਲੀ ਕੱਲੀ ਵੱਛੀ ਲੈਣੀ ਹੈ ਡਾਕਟਰ, ਉਹਦਾ ਮੁੱਲ ਫੋਨ ਤੇ ਕਰਾਂਗੇ ਆਪਾਂ, ਤੇ ਲੋਟ ਦਾ ਰੇਟ ਆਪਾਂ ਦੱਸ ਹੀ ਦਿੱਤਾ 1,90,000 ਰੁਪਏ ਡਿਮਾਂਡ ਆਪਣੀ।
ਠੀਕ ਆ, ਜੈ ਜੀ ਹੋਊਗਾ ਨਾ। ਕਿਆ ਬਾਤ, ਝੋਲੀ ਬਹੁਤ ਚੰਗੀ ਯਾਰ, ਬਲ ਬੁਲ ਫੁੱਲ ਚੰਗੇ, ਸਹੀ ਗੱਲ ਆ ਬਾਈ।
ਮੈਂ ਕਿਹਾ ਡਾਕਟਰ ਜਮਾ ਟੌਪਰ ਪੀਸ ਆ ਗਏ। ਹਾਂਜੀ ਹਾਂਜੀ, ਵੱਛੀਆਂ ਦੇਖੋ ਤੁਸੀਂ।
ਮੈਂ ਕਹਿੰਦਾ ਤੋਰਾ ਤਾਰਾ ਪੱਧਰ ਪੁੱਧਰ ਫੁੱਲ ਆ ਬਾਈ। ਕਿਆ ਬਾਤ ਆ ਬਾਈ। ਵੱਛੀ ਉਹ ਵੀ ਚੰਗੀ ਆ ਜਰਸੀ। ਦੋ ਡਾਇਮੰਡ ਪੀਸ ਦਿਖਾਤੇ, ਤੀਜਾ ਬਾਈ ਲਿਆਉਣੇ। ਤੀਜੀ ਕਿਹੜੀ ਆ ਵੀਰੇ?
ਤੀਜੀ ਆ ਗਈ ਬਾਈ ਲਾਈਟ ਹਾਊਸ ਦੀ ਵੱਛੀ ਹੈਗੀ PDF ਦੀ।
ਓਕੇ।
ਵੱਛੀ ਦੀ ਕੁਆਲਿਟੀ, ਵੱਛੀ ਦਾ ਤੋਰਾ, ਵੱਛੀ ਦੀ ਜਾਨ ਜਾਂਦਾ ਦੇਖਿਓ ਤੁਸੀਂ। 12 ਕੁ ਮਹੀਨਿਆਂ ਦਾ ਬੱਚਾ ਤੇ ਵੱਛੀ ਥੱਲੇ ਥਣ ਝੋਲੀ ਤੇ ਪਿੱਠ ਪੂੜੇ ਦੀ ਚੜਾਈ ਦੇਖਿਓ।
ਕਿਆ ਬਾਤ ਆ ਯਾਰ ਹਨਾ, ਟੀਕੇ ਦੇ ਬਿਲਕੁਲ ਕਾਬਲ ਹੀ ਆ ਹਨਾ।
ਮੈਂ ਕਿਹਾ ਬਾਈ ਯਾਰ ਸ਼ਾਈਨਿੰਗ ਕੁਆਲਿਟੀ ਪੂਰੀ ਫੁੱਲ ਆ ਵੱਛੀ ਦੇ ਵਿੱਚ।
ਝੋਲੀ ਦੇਖੋ ਬਈ। ਕੁਆਲਿਟੀ ਆ, ਸਮੀ ਪਲੀ ਆ, ਪੱਧਰ ਦੇਖੋ, ਖੜਨੀ ਖੁੜਨੀ ਬੱਚੇ ਦੀ, ਸਹੀ ਗੱਲ ਆ।
ਬਾਕੀ ਡਾਕਟਰ ਜਿਹੜੀ ਖੜਨੀ ਖੁੜਨੀ ਵੱਛੀਆਂ ਦਾ ਤੋਰਾ ਤੂਰਾ ਜਿਹੜਾ ਫੇਸ ਫੂਸ ਉਹ ਬਹੁਤ ਜ਼ਿਆਦਾ ਚੰਗਾ।
ਧੌਣ ਦੇਖ ਕਿੰਨੀ ਲੰਮੀ ਆ ਨਾ ਉਹਦੀ, ਬਰੀਡ ਆ ਇਹ।
ਕਰੈਕਟਰ ਡਾਕਟਰ ਪੂਰੇ ਫੁੱਲ ਆਗੇ, ਪਸਲੀਆਂ ਪੁਸਲੀਆਂ ਦੀ ਤੇ ਗਰਦਨ ਦੀ ਜਿਹੜੀ ਲੰਬਾਈ ਲੰਬੂਈ ਆ ਪੂਰੀ ਫੁੱਲ ਆ, ਤੇ ਲੈਗ ਸਕੋਰ ਬਹੁਤ ਮਜ਼ਬੂਤ ਆ ਵੱਛੀ ਦੇ।
ਸਹੀ ਗੱਲ, ਲੰਬਾਈ ਆ ਫੁੱਲ, ਸਹੀ ਗੱਲ ਬਾਈ। ਖੜਨੇ ਵੀ ਦੱਸਦੀ ਆ ਵੱਛੀ ਦੀ ਵਾਕਈ ਚੰਗੀ ਆ। ਝੋਲੀ ਦਿਖਾਉਂਦੇ ਆ, ਥਣ ਕੱਲਾ ਕੱਲਾ ਹੀ ਹੋਊ ਬਾਈ ਕਹਿੰਦਾ ਪੰਜਵੇਂ ਦਾ।
ਥਣ ਤਾਂ ਚਾਰ ਹੀ ਹੋਣਗੇ ਡਾਕਟਰ, ਨਿਸ਼ਾਨ ਵੀ ਨਹੀਂ ਹੋਊਗਾ ਕਿਉਂਕਿ ਖੁੱਲੀਆਂ ਕਰਕੇ ਨਹੀਂ ਹੁਣ ਖੜਦੀਆਂ ਇਹ, ਨਿਸ਼ਾਨ ਵੀ ਨਹੀਂ ਹੋਣਾ ਪੰਜਵੇਂ ਦਾ ਤਾਂ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਤੇ ਮੁੱਲ ਆ ਜਿਹੜਾ ਬਾਈ ਨੇ ਦੱਸ ਹੀ ਦਿੱਤਾ। ਕੱਲੀ ਦਾ ਵੀ ਪੁੱਛੋਗੇ ਬਾਈ ਕਹਿੰਦਾ ਫੋਨ ਤੇ ਦੱਸ ਦਿਆਂ, ਕੋਈ ਚੱਕਰ ਨਹੀਂਗਾ।
ਉਹ ਫੋਨ ਤੇ ਕਰਾਂਗੇ ਜੀ ਆਪਾਂ ਕੱਲੀ ਕੱਲੀ ਵੱਛੀ ਦਾ।
ਤੇ ਇਕੱਠੀਆਂ ਲਾਉਂਗੇ ਤਾਂ ਇੱਕ ਵੱਛੀ ਜਿਹੜੀ ਫ੍ਰੀ ਮਿਲ ਜਾਣੀ ਹੈ। ਤੇ ਮੁੱਲ ਵੀ ਬਾਈ ਜਾਇਜ਼ ਆ, 190 ਆ ਬਾਈ।
1,90,000 ਰੁਪਏ ਡਿਮਾਂਡ ਆ ਡਾਕਟਰ।
ਠੀਕ ਆ ਬਾਈ।
6 ਨਾਗ ਆ ਕੇ ਸੱਤਵਾਂ ਨਾਗ ਆਪਣਾ ਜਿਹੜਾ ਗਿਫਟ ਚ ਆਫਰ, ਉਹ ਲਾਸਟ ਤੇ ਦਿਖਾਵਾਂਗੇ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਇਹ ਵੀ ਲਿਆਓ ਬਾਈ ਇੱਧਰ। ਇਹਦੀ ਕਿੰਨੀ ਕੁ ਉਮਰ ਹੋ ਗਈ?
ਇਹਦੀ ਡਾਕਟਰ ਹੋਊਗੀ 11 11.5 ਮਹੀਨੇ ਏਜ।
11 ਤੋਂ 11.5 ਮਹੀਨੇ ਏਜ ਹੋ ਗਈ। ਚਮਕ ਦੇਖੋ ਬੱਚੀ ਦੀ, ਜੋੜਾ ਹੀ ਆ ਬਾਈ ਜਿਵੇਂ।
ਬੱਚਿਆਂ ਦਾ ਦੇਖੋ ਤੁਸੀਂ, ਦੋਵੇਂ ਡਾਇਮੰਡ ਪੀਸ ਆਗੇ। ਇੱਕ ਲੈਮਨ ਹੈਡ ਦੀ ਵੱਛੀ ਹੈਗੀ ਤੇ ਇੱਕ ਜੈਗ ਬੁੱਲ ਦੀ ਵੱਛੀ ਹੈਗੀ ਜਿਹੜੀ ਛੋਟੀ ਆ।
ਇੱਕ ਜੈਗ ਬੋਲਦੀ। ਠੀਕ ਆ ਬਾਈ।
ਉਹਦੇ ਚੋਂ ਵੱਡੀ ਵੱਛੀ ਲੈਮਨ ਹੈਡ ਦੀ ਆਪਣੀ ਤੇ ਛੋਟੀ ਵੱਛੀ ਜੈਗ ਬੁੱਲ ਦੀ ਹੈਗੀ।
ਠੀਕ ਆ।
ਵੱਛੀਆਂ ਦੇ ਫੇਸ ਦੇਖਿਓ ਤੁਸੀਂ, ਕੁਆਲਿਟੀ ਦੇਖਿਓ ਵੱਛੀਆਂ ਦੀ।
ਫੇਸ ਕਿਆ ਬਾਤ ਆ ਨਾ, ਬਿਊਟੀ ਬੜੀ ਚੰਗੀ ਹੈ ਹਨਾ, ਬੋਦੀ ਬਾਦੀ ਬਹੁਤ ਚੰਗੀ ਆ।
ਮੰਨ ਕੇ ਚਲੋ ਆਹ ਵੱਛੀ ਹੈ ਜਿਹੜੀ, ਇਹ ਤੇ ਟੀਕੇ ਦੇ ਕਾਬਲ ਹੀ ਹੈਗੀ ਜਰਸੀ। ਜਿਹੜੀ ਆਹ ਵੱਛੀ ਹੈਗੀ, ਇਹ ਬਸ 1.5 ਮਹੀਨਾ 2 ਮਹੀਨੇ ਸਮਾਈ ਪਾਲਦੀ ਆ।
1.5 ਮਹੀਨਾ 2 ਮਹੀਨੇ ਸਮਾਈ ਪਾਲਦੀ ਹੈ।
ਬਾਕੀ ਵੱਛੀ ਦਾ ਫੇਸ ਦੇਖਿਓ, ਬਿਊਟੀ ਦੇਖਿਓ ਵੱਛੀ ਦੀ ਤੇ ਬੋਦੀ ਬੁੱਧੀ ਦੇਖਿਓ ਵੱਛੀ ਦੀ।
ਲੈ ਬਾਈ ਕਿਆ ਬਾਤ ਆ, ਬਿਊਟੀ ਬੜੀ ਚੰਗੀ ਆ ਯਾਰ ਹਨਾ। ਖੜਨੀ ਖੁੜਨੀ, ਕਲਰ ਕੁਲਰ, ਲੰਮੀ ਲੁੰਮੀ ਵੀ ਬਹੁਤ ਆ ਯਾਰ ਹਨਾ।
ਸਟਰਕਚਰ ਬਾਈ ਬਹੁਤ ਚੰਗਾ ਹੈਗਾ ਵੱਛੀ ਦਾ। 28 30 ਕਿਲੋ ਮਦਰ ਮਿਲਕ ਹੈਗਾ।
ਠੀਕ ਆ।
ਕੁਆਲਿਟੀ ਤੇ ਜਿੰਨੀ ਸੀਮਨ ਡਿਟੇਲ ਆ, ਸਾਰੀ ਆਪਣੇ ਕੋਲੇ ਲਿਖੀ ਪਈ ਹੈਗੀ ਇਹਨਾਂ ਦੀ।
ਵੱਛੀ ਆ ਵੀ ਬਹੁਤ ਚੰਗੀ ਆ ਬਾਈ। ਫੇਸ ਫੂਸ ਦੇਖੋ, ਟੋਆ ਟੋਆ ਬਹੁਤ ਚੰਗਾ, ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਆ।
ਬਾਕੀ ਡਾਕਟਰ ਫੇਸ ਦੇਖਿਓ, ਪਿੱਠ ਪੁੜੇ ਦੀ ਚੌੜਾਈ ਦੇਖਿਓ ਵੱਛੀਆਂ ਦੀ ਉੱਪਰ ਤੋਂ ਤੇ ਵੱਛੀਆਂ ਦੀ ਲੰਬਾਈ ਦੇਖੋ।
ਲੰਬਾਈ ਦੇਖੋ ਹਨਾ। ਜਿਹੜੀਆਂ ਚੀਜ਼ਾਂ ਹੁਣ ਨੋਟ ਕਰਨ ਵਾਲੀਆਂ ਨੇ ਤੇ ਉਹ ਚੀਜ਼ਾਂ ਵੈਸੇ ਜਲਦੀ ਵੀ ਟੀਕਾ ਲੈ ਲੈਣਗੀਆਂ, ਇੱਕ ਤਾਂ ਕਾਬਲ ਆ।
ਇਧਰ ਦੇਖੋ ਬਈ ਯਾਰ, ਜਿਵੇਂ ਦੇ ਹਿਸਾਬ ਨਾਲ ਬੱਚਾ ਹੈਗਾ ਹਨਾ, ਹਜੇ 11 ਮਹੀਨਿਆਂ ਦਾ ਤੇ ਵੱਛੀ ਦੀ ਪਿੱਠ ਪੁੜੇ ਦੀ ਚੌੜਾਈ ਦੇਖਿਓ।
ਕਿਆ ਬਾਤ ਆ, ਤੋਰਾ ਤੂਰਾ ਪੂਰਾ ਇੱਕ ਨੰਬਰ ਆ ਬਾਈ। ਕਿਆ ਝੋਲੀ ਵੀ ਮੈਂ ਕਹਿੰਦਾ ਕੱਲਾ ਕੱਲਾ ਥਾਣਾ ਬਾਈ ਹਨਾ।
ਮੈਂ ਕਿਹਾ ਡਾਕਟਰ ਨਿਸ਼ਾਨ ਵੀ ਨਹੀਂ ਹੋਣਾ ਪੰਜਵੇਂ ਦਾ, ਤੇ ਜੇ ਕੋਈ ਐ ਮੰਨ ਕੇ ਚਲੋ ਵੀ ਪੂਰੇ ਦਾ ਪੂਰਾ ਲੋਟ ਖਰੀਦਦਾ ਤੇ ਜੇ ਕੋਈ ਬੰਦਾ ਇੱਕ ਵੱਛੀ ਦੇ ਵੀ ਨਿਸ਼ਾਨ ਦਿਖਾ ਦੇ ਹਨਾ, ਆਪਾਂ ਪੂਰੇ ਦਾ ਪੂਰਾ ਲੋਟ ਵਾਪਸ ਕਰਾਂਗੇ।
ਠੀਕ ਆ। ਪੂਰੇ ਦਾ ਪੂਰਾ ਲੋਟ ਬਾਈ ਕਹਿੰਦਾ ਵਾਪਸ ਲੈ ਲਾਂਗੇ, ਇੰਨੀ ਕੁ ਗਾਰੰਟੀ ਹੋਊ ਬਾਈ, ਗਾਰੰਟੀ ਫੁੱਲ ਆ ਬਾਈ ਦੀ।
ਇਹ ਇੰਨੀ ਆਪਣੀ ਗਾਰੰਟੀ ਹੋਊ।
ਤੇ ਅੱਗੇ ਵੀਰੇ
ਅੱਗੇ ਆ ਗਈ ਬਾਈ ਵੱਛੀ HF।
HF 6 number ਤੇ ਆ ਗਈ ਇਹ। ਕਿੰਨੀ ਕੁ ਉਮਰ ਹੋ ਗਈ ਭਰਾ ਦੀ?
ਇਹਦੀ ਡਾਕਟਰ ਹੋਊਗੀ 12 ਤੋਂ 13 ਮਹੀਨੇ ਏਜ।
12 ਤੋਂ 13 ਮਹੀਨੇ ਦੀ।
ਹਾਂ, ਇਹ ਵੀ ਟੀਕਾ ਲੱਗਣ ਦੇ ਕਾਬਲ ਆ ਵੱਛੀ।
ਠੀਕ ਹੈ।
ਵੱਛੀ ਦੀ ਪਿੱਠ ਪੁੜੇ ਦੀ ਚੌੜਾਈ, ਰੰਗ ਰੂਪ ਤੇ ਜਿਹੜਾ ਬਣਤਰ ਆ ਉਹ ਦੇਖਿਓ ਤੁਸੀਂ।
ਕਿਆ ਬਾਤ ਆ ਹਨਾ, ਪ੍ਰਿੰਟ ਬਹੁਤ ਚੰਗਾ ਵੱਛੀ ਦਾ ਯਾਰ, ਜਿਵੇਂ ਅੱਜ ਕੱਲ ਡਿਮਾਂਡ ਆ ਨਾ ਇਸ ਪ੍ਰਿੰਟ ਦੀ ਬਈ। ਫੇਸ ਦੇਖੋ, ਫੇਸ ਦੀ ਕੁਆਲਿਟੀ ਕਮਾਲ ਆ, ਖੜਨੀ ਖੁੜਨੀ ਲੈ ਵੱਛੀ ਦੀ, ਕਿਆ ਬਾਤ ਆ, ਜਮਾ ਕਾਬਲ ਆ ਟੀਕੇ ਦੇ।
ਮੈਂ ਕਿਹਾ ਡਾਕਟਰ ਜਮਾ ਕੋਕਾ ਪੀਸ ਹੀ ਹੈਗੇ ਸਾਰੇ ਜਿੰਨੇ ਵੀ ਅੱਜ ਤਾਂ।
ਸਹੀ ਗੱਲ ਆ ਬਾਈ।
ਵੱਛੀਆਂ ਦੇ ਕੱਦ ਦੇਖ ਲਓ ਤੁਸੀਂ ਖੜੀਆਂ। HF ਆਏ ਤਿੰਨੇ, ਇਹ ਤਿੰਨੇ HF ਆ ਛੇਆਂ ਦੇ ਵਿੱਚੋਂ ਜੀ, ਤੇ ਬਰਾਬਰ ਦੇ ਕੱਦ ਕਾਠ ਹੈਗੇ।
ਤਿੰਨੇ HF ਨੇ ਬਰਾਬਰ ਦੇ ਕੱਦ ਨੇ।
ਵੱਡੀ ਦੇ ਟੀਕਾ ਲੱਗਿਆ ਪਹਿਲੀ ਦੇ, ਇਹਨਾਂ ਦੇ ਲੱਗਣਾ ਟੀਕਾ।
ਇਹਨਾਂ ਦੇ ਲੱਗਣਾ, ਇਹ ਵੀ ਕਾਬਲ ਹੀ ਨੇ।
ਕੁਆਲਿਟੀ ਟੌਪ ਆ ਗਈ, 40 ਤੋਂ ਪਲੱਸ ਮਿਲਕ ਰਿਕਾਰਡ ਆ ਵੱਛੀਆਂ ਦਾ ਇਹਨਾਂ ਦਾ।
ਠੀਕ ਆ ਬਾਈ।
ਹਾਂਜੀ,
40 ਤੋਂ ਪਲੱਸ ਆ ਜਿਹੜਾ ਮਾਂ ਦਾ ਦੁੱਧ ਆ ਬਾਈ। ਤੇ ਫੇਸ ਫੂਸ ਖੜਨੀ ਖੁੜਨੀ ਵੱਛੀ ਦੀ ਕੁਆਲਿਟੀ ਵਾਕਈ ਚੰਗੀ ਆ ਬਾਈ। ਤੋਰਾ ਤਾਰਾ ਵੀ ਚੰਗਾ, ਝੋਲੀ ਦੀਆਂ ਬਾਈ ਸਾਫ਼ ਹੀ ਹੋਣਗੀਆਂ ਬਾਈ ਕਹਿੰਦਾ ਓਕੇ ਆ।
ਮੈਂ ਕਿਹਾ ਬਾਈ ਉਹਦਾ ਗਾਰੰਟੀ ਆ ਆਪਣੀ।
ਚੰਗੇ ਸੀਮਨ ਵੀ ਨੇ।
ਅੱਗੇ ਆ ਗਿਆ ਬਾਈ ਆਪਣਾ ਗਿਫਟ ਆ ਜਿਹੜਾ 7ਵੇਂ ਨੰਬਰ ਵਾਲਾ, ਉਹ ਵੀ ਆਪਾਂ ਦਿਖਾ ਦੇਣਾਗਾ।
ਲੈ ਬਾਈ ਗਿਫਟ ਦਿਖਾ ਦੇ।
ਉਹ ਵੀ ਜਰਸੀ ਦੇ ਵਿੱਚ ਆ, 50-062 ਦੀ ਹੈਗੀ ਤੇ ਬਲੈਕ ਕਲਰ ਦੇ ਵਿੱਚ ਚਲੀ ਗਈ ਥੋੜੀ ਜੀ
50-062 ਬਲੈਕ ਕਲਰ ਗਿਫਟ ਆ ਜਿਹੜਾ ਬਾਈ ਨਾਲ ਫ੍ਰੀ ਦੇਣੀ ਆ ਬੱਚੀ।
ਹੈ। ਉਹ ਵੀ ਜਿਵੇਂ ਕਹਿੰਦੇ ਬਾਈ ਕੁਆਲਿਟੀ ਫੁੱਲ ਆ, 50-062 ਦੀ ਆ, ਫੁੱਲ ਬਾਇਓਡਾਟਾ, 28-29 ਕਿਲੋ ਵਾਲੀ ਗਾਂ ਦੀ ਵੱਛੀ ਹੈਗੀ।
ਅੱਛਾ।
ਕੱਦ ਵੇਲ ਲੰਬਾਈ ਲੰਬੂਈ ਤੇ ਜਿਹੜਾ ਪੇਟਾ ਪੁੱਟਾ ਬਹੁਤ ਚੰਗਾ ਵੱਛੀ ਦਾ,
ਸਹੀ ਗੱਲ ਆ ਬਾਈ ਹਨਾ, ਲੰਮੀ ਲੰਮੀ ਫੁੱਲ ਆ ਗਈ।
ਲੰਮੀ ਲੰਮੀ ਪੂਰੀ ਫੁੱਲ ਆ ਗਈ,
ਫੇਸ ਦੇਖੋ, ਟੋਆ ਟੋਆ ਬਹੁਤ ਚੰਗਾ ਪੈਂਦਾ ਕਰਮ ਵਾਲੀ ਦੇ। ਲੈ ਬਿਊਟੀ ਦੇਖ ਬਾਈ, ਚੈੱਕ ਕਰ ਬਿਊਟੀ, ਕਿਆ ਬਾਤ ਆ। ਬੋਦੀ ਬੋਦੀ ਪੂਰੀ ਚੰਗੀ ਆ ਹਨਾ।
ਬੋਦੀ ਪੂਰੀ ਫੁੱਲ ਚੰਗੀ ਆ ਡਾਕਟਰ। ਬਾਕੀ weight ਤੇ ਜਿਹੜੀ ਲੈਂਥ ਹੈਗੀ ਉਹ ਪੂਰੀ ਚੰਗੀ ਆ, ਟੀਕੇ ਦੇ ਕਾਬਲ ਆ ਵੱਛੀ।
ਬਾਕੀ ਚੰਗੇ ਸੀਮਨ ਦੀ ਆ ਬਾਈ, ਦੁੱਧ ਦਾ ਰਿਕਾਰਡ ਚੰਗਾ, ਠੀਕ ਹੈ, ਤੇ ਤਕਰੀਬਨ ਕਾਬਲ ਹੀ ਆ ਬਾਈ।
ਤੇ ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਇਹ ਬਾਈ ਸਾਰੀਆਂ ਨਾਲ ਗਿਫਟ ਆ ਜਿਹੜਾ ਫ੍ਰੀ ਦਿੱਤਾ ਜਾਣਾ। ਚੰਗੀ ਆ ਵੱਛੀ, ਕੁਆਲਿਟੀ ਵਾਲੀ ਆ। ਟੀਕਾ ਬਸ ਇਹਨੇ ਜਾਣ ਸਾਰ ਲੈ ਲੈਣਾ, ਕੋਈ ਜ਼ਿਆਦਾ ਮਿਹਨਤ ਨਹੀਂ ਆਉਂਦੀ ਹਨਾ।
ਟੀਕਾ ਡਾਕਟਰ ਜਾਨਸਾਰ ਲੈ ਲੈਣਾ। ਐ ਮੰਨ ਕੇ ਚੱਲ ਵੀ ਅੱਜ ਤਾਂ ਆਪਣੇ ਕੋਲ ਇੱਕੋ ਹੀ ਜਰਸੀ ਦਾ ਜਿਹੜਾ ਬੱਚਾ ਹੈਗਾ ਟੀਕੇ ਤੋਂ ਜਿਹੜਾ 1.5 ਮਹੀਨਾ ਕੱਟਦਾ ਹਜੇ, ਬਾਕੀ ਸਾਰੀ ਦੀਆਂ ਸਾਰੀਆਂ ਜਿਹੜੀਆਂ ਵੱਛੀਆਂ ਆਪਣੀਆਂ ਟੀਕੇ ਦੇ ਕਾਬਲ ਆ।
ਹਾਂ ਵੀ 1.5 ਕੁ ਮਹੀਨਾ ਸੇਵਾ ਭਾਲ। ਸਹੀ ਗੱਲ ਆ ਬਾਈ, ਕੁਆਲਿਟੀ ਪੂਰੀ ਫੁੱਲ।
ਕੁਆਲਿਟੀ ਪੂਰੀ ਫੁੱਲ ਆ, ਬਾਇਓਡਾਟਾ ਸਾਰਾ ਹੈਗਾ ਆਪਣੇ ਕੋਲੇ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵੱਛੀਆਂ ਨੇ।
ਤਿੰਨ ਪੀੜ੍ਹੀਆਂ ਦਾ ਬਾਈ ਕੋਲੇ ਰਿਕਾਰਡ ਪਿਆ ਗਾ ਬਾਈ, ਕੱਲੀ ਕੱਲੀ ਵੱਛੀ ਦਾ ਫੁੱਲ ਡਾਟਾ। ਬਾਕੀ ਯਾਰ ਵੱਛੀਆਂ ਆਪ ਹੀ ਮੂੰਹੋਂ ਬੋਲਦੀਆਂ ਨੇ ਹਨਾ ਕਿ ਨਹੀਂ?
ਮੈਂ ਕਿਹਾ ਯਾਰ ਡਾਕਟਰ ਜਮਾ ਕੋਕਾ ਪੀਸ ਆ ਜਿਹਨੂੰ ਕਹਿ ਦਈਏ ਅਸਲ।
ਲੈ ਬਈ ਕੱਲਾ ਕੱਲਾ ਥਣ ਆ ਹਨਾ, ਝੋਲੀ ਝਾਲੀ ਕਮਾਲ ਦੀ ਆ। ਤੇ ਨਗ ਸੀਗੇ ਭਰਾ ਕੋਲੇ ਬਈ ਟੋਟਲ 7 ਤੇ 6 ਦੇ ਨਾਲ ਜਿਹੜਾ ਇੱਕ ਜਿਹੜਾ ਫ੍ਰੀ ਦੇਣਾ ਹੈਗਾ ਬਈ, ਫ੍ਰੀ ਹੈ।
ਇੱਕ ਗਿਫਟ ਆਪਣਾ ਫ੍ਰੀ ਹੈ, 1,90,000 ਡਾਕਟਰ ਆਪਣੀ ਡਿਮਾਂਡ ਆ, ਤੇ ਜਿਹੜੀ ਡਿਲੀਵਰੀ ਆਪਣੀ ਉਹ ਵੀ ਫ੍ਰੀ ਆ 100 ਕਿਲੋਮੀਟਰ ਦੀ।
ਉਹ ਵੀ ਫ੍ਰੀ ਹੈ ਬਾਈ। ਠੀਕ ਆ ਬਾਈ, ਧੰਨਵਾਦ।